ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਹਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ, ਨਾਲ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਆ ਕਰੋ ਤਾਂ ਜੋ ਤੁਹਾਨੂੰ ਵੀਡੀਓ ਦੀ ਹਰੇਕ ਨੋਟੀਫਿਕੇਸ਼ਨ ਮਿਲ ਸਕੇ, ਤੇ ਨਾਲ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਲੈਕਸ਼ਨ ਜਿਹੜੀ ਹੈ ਕਿੱਦਾਂ ਦੀ ਲੱਗਦੀ ਆ। ਫਸਟ ਸੂਟ ਆਪਣਾ ਜਿਹੜਾ ਹੋਏਗਾ ਬਲੂ ਕਲਰ 'ਚ ਹੋਏਗਾ। ਇਹਦੇ ਤੇ ਫੁੱਲੀ ਹੈਂਡ ਵਰਕ ਦਾ ਕੰਮ ਕੀਤਾ ਆ। ਇਹ ਆਪਣੇ ਤੋਂ ਕਿਸੇ ਭੈਣ ਨੇ ਰੈਡੀ ਕਰਵਾਇਆ ਸੀ, ਜਿੱਦਾਂ ਡਿਜ਼ਾਈਨ ਭੇਜਿਆ ਸੀ ਉੱਦਾਂ ਹੀ ਆਪਾਂ ਸੇਮ ਰੈਡੀ ਕੀਤਾ। ਨੈਕ ਚੈੱਕ ਕਰੋ, ਨੈਕ ਬਹੁਤ ਸੋਹਣਾ ਬਣਿਆ ਹੈ, ਘੇਰੇ ਚਾਕ ਬਹੁਤ ਸੋਹਣੇ ਬਣਾਏ ਆ ਤੇ ਨਾਲ ਜਿਹੜਾ ਹਲਕਾ ਜਿਹਾ ਬਾਹਾਂ ਤੇ ਵੀ ਡਿਜ਼ਾਈਨ ਕੀਤਾ ਹੋਇਆ। ਨਾਲ ਦੁਪੱਟਾ ਆਪਾਂ ਕੰਟਰਾਸਟ ਰੱਖਿਆ ਮਜੰਟਾ ਰੰਗ ਦਾ। ਨੈਕਸਟ ਆਪਣੇ ਕੋਲ ਇਹ ਵਾਲਾ ਸੂਟ ਆ, ਇਹ ਕਰੇਪ ਫੈਬਰਿਕ 'ਚ ਰੈਡੀ ਕੀਤਾ, ਸੈਮੀ ਕਰੇਪ 'ਚ ਕੀਤਾ ਇਹਨੂੰ। ਨੈਕ ਚੈੱਕ ਕਰੋ, ਨੈਕ ਬਹੁਤ ਸੋਹਣਾ ਬਣਿਆ ਹੋਇਆ, ਘੇਰਾ ਬਣਿਆ ਹੋਇਆ ਤੇ ਬਾਜੂ ਤੇ ਹੈਵੀ ਵਰਕ ਕੀਤਾ ਹੋਇਆ ਆ। ਨਾਲ ਦੁਪੱਟਾ ਆਪਾਂ ਇਹਦੇ ਚਿਨੌਨ ਦਾ ਰੱਖਿਆ, ਦੁਪੱਟੇ ਤੇ ਫੋਰ ਸਾਈਡ ਲੈਸ਼ ਲੱਗੀ ਹੋਏਗੀ। ਨੈਕਸਟ ਆਹ ਵਾਲਾ ਸੂਟ, ਇਹ ਲਾਈਟ ਸ਼ੇਡ ਵਿੱਚ ਹੋਏਗਾ, ਲਾਈਟ ਡਾਰਕ ਦਾ ਕੰਟਰਾਸਟ ਕੀਤਾ ਆ। ਬਾਟਮ ਆਪਾਂ ਇਹਦੇ ਨਾਲ ਰੈੱਡ ਰੱਖੀ ਹੋਈ ਆ, ਬਾਟਮ ਤੇ ਵੀ ਵਰਕ ਆ, ਬਾਜੂ ਤੇ ਵੀ ਵਰਕ ਆ ਤੇ ਘੇਰੇ, ਚਾਕ, ਗਲਾ ਸਾਰਿਆਂ ਤੇ ਹੀ ਵਰਕ ਕੀਤਾ ਆ। ਨੈਕਸਟ ਆ ਸ਼ਿਮਰ ਦੇ ਵਿੱਚ ਸੂਟ ਹੈ ਆਪਣੇ ਕੋਲ, ਠੀਕ ਹੈ ਜੀ। ਇਹ ਤੇ ਹੈਂਡ ਵਰਕ ਦਾ ਫੁੱਲੀ ਕੰਮ ਕੀਤਾ ਹੈ, ਘੇਰਾ ਵਰਕ ਕੀਤਾ ਹੈ ਤੇ ਸਾਰਿਆਂ ਦੇ ਵਿੱਚ ਫਲਾਵਰਸ ਦਿੱਤੇ ਹੋਏ ਆ ਤੇ ਨਾਲ ਜਿਹੜੀਆਂ ਕਲੀਆਂ ਉੱਪਰ ਨੂੰ ਜਾਂਦੀਆਂ ਆ। ਨੈਕਸਟ ਆਹ ਵਾਲਾ ਸੂਟ, ਇਹ ਵੀ ਸ਼ਿਮਰ ਫੈਬਰਿਕ 'ਚ ਹੋਏਗਾ। ਇਹਦੇ ਤੇ ਨੈਕ ਚੈੱਕ ਕਰੋ, ਬਹੁਤ ਸੋਹਣਾ ਬਣਿਆ, ਕਲੀਆਂ ਉੱਪਰ ਨੂੰ ਜਾਂਦੀਆਂ ਆ ਤੇ ਨੈਕਸਟ ਬਾਜੂ ਤੇ ਹੈਵੀ ਵਰਕ ਕੀਤਾ ਆ। ਨੈਕਸਟ ਆ ਬਲੈਕ ਸੂਟ, ਇਹ ਔਰਗੈਂਜ਼ਾ ਦੇ ਵਿੱਚ ਰੈਡੀ ਕੀਤਾ ਆ। ਬਹੁਤ ਸੋਹਣੇ ਫਲਾਵਰਸ ਬਣੇ ਆ ਬਾਜੂ ਤੇ, ਬਹੁਤ ਸੋਹਣੇ ਇੱਦਾਂ ਹੀ ਬਾਟਮ ਤੇ ਬਣੇ ਆ ਤੇ ਜਿਹੜੇ ਆ ਸੈਂਟਰ ਦੇ ਵਿੱਚ ਜਿਹੜੇ ਆ ਬਣਿਆ ਹੋਊਗਾ ਸ਼ਰਟ ਦੇ, ਬਾਕੀ ਦੁਪੱਟੇ ਦੇ ਫੋਰ ਸਾਈਡ ਵੀ ਹੋਣਗੇ। ਨੈਕਸਟ ਆ ਬਰੋਕੇਟ ਦੇ ਵਿੱਚ ਸੂਟ ਆ, ਜਿਹਦੇ ਤੇ ਹਲਕਾ ਜਿਹਾ ਜਿਹੜਾ ਹੈਂਡ ਵਰਕ ਦਾ ਕੰਮ ਕੀਤਾ, ਨੈਕ ਫੋਰ ਸਾਈਡ ਬਣਾਇਆ ਆ ਤੇ ਜਿਹੜਾ ਘੇਰੇ ਤੇ ਵਰਕ ਕੀਤਾ ਆ। ਨੈਕਸਟ ਆ ਵਾਲਾ ਆਪਣੇ ਕੋਲ, ਇਹ ਵੀ ਕਰੇਪ ਦੇ ਵਿੱਚ ਫੈਬਰਿਕ ਸੈਮੀ ਕਰੇਪ 'ਚ ਹੋਏਗਾ। ਇਹਦੇ ਤੇ ਵੀ ਹੈਂਡ ਵਰਕ ਦਾ ਕੰਮ ਕੀਤਾ, ਘੇਰੇ ਤੇ ਵਰਕ ਕੀਤਾ ਹੈ, ਬਾਹਾਂ ਤੇ ਕੀਤਾ ਹੈ ਤੇ ਨੈਕ ਬਣਾਇਆ ਹੋਇਆ ਜੀ। ਨੈਕਸਟ ਔਰਗੈਂਜ਼ਾ ਦੇ ਵਿੱਚ ਰੈਡੀ ਕੀਤਾ ਆਪਾਂ ਬਲੈਕ ਕਲਰ, ਠੀਕ ਹੈ ਜੀ। ਚੈੱਕ ਕਰੋ ਨੈਕ, ਘੇਰਾ, ਚਾਕ, ਕਲੀਆਂ ਉੱਪਰ ਨੂੰ ਜਾਂਦੀਆਂ, ਬਾਜੂ, ਬਾਟਮ ਸਾਰਿਆਂ ਤੇ ਵਰਕ ਕੀਤਾ ਹੈ। ਨਾਲ ਦੁਪੱਟਾ ਬਹੁਤ ਸੋਹਣਾ ਬਣਾਇਆ, ਦੁਪੱਟੇ ਤੇ ਫੋਰ ਸਾਈਡ ਜਿਹੜੀ ਹੈ ਲੈਸ਼ ਲੱਗੀ ਹੋਈ ਆ ਤੇ ਨਾਲ ਵਿੱਚ ਜਿਹੜੀ ਆ ਸੈਂਟਰ ਦੇ ਵਿੱਚ ਵੀ ਗੋਟਾ ਪੱਤੀ ਦੀਆਂ ਲਾਈਨਸ ਦਿੱਤੀਆਂ ਹੋਣਗੀਆਂ, ਠੀਕ ਹੈ ਜੀ। ਦੁਪੱਟਾ ਵੀ ਨਾਲ ਔਰਗੈਂਜ਼ਾ ਦਾ ਹੀ ਹੋਏਗਾ। ਨੈਕਸਟ ਆਪਣੇ ਕੋਲ ਇਹ ਸ਼ਰਾਰਾ ਲੁੱਕ ਜੀ ਚੈੱਕ ਕਰੋ, ਆਫ ਵਾਈਟ ਦੇ ਨਾਲ ਫਰੋਜ਼ੀ ਦਾ ਕੰਟਰਾਸਟ ਹੈ, ਬਹੁਤ ਸੋਹਣਾ ਆ, ਠੀਕ ਹੈ ਜੀ। ਇਹਦੇ ਤੇ ਜਿਹੜੇ ਸ਼ਰਾਰੇ ਤੇ ਸਾਰੇ ਤੇ ਹੀ ਵਰਕ ਕੀਤਾ ਹੋਇਆ, ਦੁਪੱਟੇ ਤੇ ਫੋਰ ਸਾਈਡ ਤੇ ਲੈਸ਼ ਪਲੱਸ ਵਰਕ ਕੀਤਾ ਹੋਏਗਾ। ਨੈਕਸਟ ਆਪਾਂ ਨੈਚੁਰਲ ਕਰੇਪ ਸੂਟ ਲੈ ਕੇ ਆਏ, ਇਹ ਤਾਂ ਬਹੁਤ ਡਿਮਾਂਡਿੰਗ 'ਚ ਸੂਟ ਰਹਿੰਦੇ ਆ, ਠੀਕ ਹੈ ਜੀ। ਇਹਨਾਂ ਦੇ ਐਮਬ੍ਰੋਇਡਰੀ ਦਾ ਬਹੁਤ ਸੋਹਣਾ ਕੰਮ ਕੀਤਾ ਹੋਇਆ, ਸਿੱਪੀ ਕੱਟਦਾਣਾ ਬਹੁਤ ਸੋਹਣਾ ਜਿਹੜਾ ਵਰਕ ਕੀਤਾ ਹੋਇਆ ਆ, ਠੀਕ ਹੈ। ਸ਼ਰਟ ਤੇ ਨਾਲ ਬਾਟਮ ਹੋਏਗੀ ਨੈਚੁਰਲ ਕਰੇਪ ਦੀ।
ਠੀਕ ਹੈ ਜੀ, ਬਹੁਤ ਸੋਹਣਾ। ਇਹਦੇ ਵਿੱਚ ਆਪਣੇ ਤੋਂ 5-6 ਕਲਰ ਅਵੇਲੇਬਲ ਹੈਗੇ ਆ। ਇਹਨਾਂ ਵਿੱਚੋਂ ਅਗਰ ਤੁਹਾਨੂੰ ਕਲਰ ਪਸੰਦ ਆਉਂਦਾ ਹੈ ਤਾਂ ਤੁਸੀਂ ਸਕਰੀਨਸ਼ਾਟ ਭੇਜ ਕੇ ਆਰਡਰ ਜਿਹੜਾ ਬੁੱਕ ਕਰਵਾ ਸਕਦੇ ਹੋ ਜੀ। ਬਹੁਤ ਸੋਹਣੇ ਹੈਗੇ ਆ, 5-6 ਲੇਟੈਸਟ ਜੇ ਕਲਰ ਹੈ, ਠੀਕ ਹੈ। ਜਿੱਦਾਂ ਹੁਣ ਆਫ ਵਾਈਟ ਹੋ ਗਿਆ ਆ ਕਰੀਮ ਸ਼ੇਡ ਵਿੱਚ, ਠੀਕ ਹੈ, ਬਹੁਤ ਸੋਹਣਾ ਹੈ ਵੀ, ਲਾਈਟ ਲਾਈਟ ਜੇ ਬਹੁਤ ਸੋਹਣੇ ਕਲਰ ਲੈ ਕੇ ਆਏ ਆ। ਨੈਕਸਟ ਆ ਗ੍ਰੇ ਵਾਲਾ ਹੋ ਗਿਆ। ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ, ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਹੋ, ਸਟਿਚ ਵੀ ਕਰਾ ਸਕਦੇ ਹੋ, ਠੀਕ ਹੈ ਜੀ। ਬਹੁਤ ਸੋਹਣਾ, ਇਹਦੇ 'ਤੇ ਵੀ ਹੈਵੀ ਵਰਕ ਕੀਤਾ, ਚੈੱਕ ਕਰੋ, ਬਹੁਤ ਸੋਹਣਾ ਬਣਿਆ ਹੋਇਆ ਆ, ਠੀਕ ਹੈ। ਉੱਦਾਂ ਬਾਕੀ ਅਗਰ ਤੁਹਾਨੂੰ ਕੋਈ ਹੋਰ ਡਿਜ਼ਾਈਨ ਪਸੰਦ ਆਉਂਦਾ ਆ, ਕਿਸੇ ਹੋਰ ਤੁਸੀਂ ਫੈਬਰਿਕ 'ਤੇ ਕਸਟਮਾਈਜ਼ ਕਰਾਉਣਾ ਚਾਹੁੰਦੇ ਆ, ਤੁਸੀਂ ਕਿਸੇ ਵੀ ਫੈਬਰਿਕ 'ਤੇ ਕੋਈ ਵੀ ਡਿਜ਼ਾਈਨ ਜਿਹੜਾ ਰੈਡੀ ਕਰਵਾ ਸਕਦੇ ਹੋ। ਤੁਸੀਂ ਸਾਨੂੰ ਨੰਬਰ ਸ਼ੋ ਹੋ ਰਿਹਾ ਹੋਏਗਾ ਸਕਰੀਨ 'ਤੇ, ਮੈਸੇਜ ਕਰਨਾ ਆ ਅਤੇ ਤੁਸੀਂ ਆਪਣਾ ਕੋਈ ਵੀ ਡਿਜ਼ਾਈਨ ਸੈਂਡ ਕਰਨਾ, ਉਸੇ ਤਰ੍ਹਾਂ ਤੁਸੀਂ ਕੋਈ ਵੀ ਰੈਡੀ ਕਰਵਾ ਸਕਦੇ ਹੋ। ਬਾਕੀ ਜੀ ਅੱਜ ਦੀ ਕਲੈਕਸ਼ਨ ਵਿੱਚ ਇਹ ਸੂਟ, ਉਮੀਦ ਆ ਤੁਹਾਨੂੰ ਪਸੰਦ ਆਏ ਹੋਣਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਲਾਈਕ ਕਮੈਂਟ ਕਰਿਓ। ਧੰਨਵਾਦ ਜੀ।